ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮੇਸਰੀ ਸੰਧੂਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਜਰਸੀ ਨਗ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਬਾਈ ਹੁਣਾਂ ਦਾ ਦੁੱਧ ਦਾ ਕੰਮ ਆ ਜੀ। ਪਸ਼ੂ ਤੁਸੀਂ ਗਿਣਤੀ 'ਚ ਦੇਖ ਸਕਦੇ ਹੋ, ਬਹੁਤ ਰੱਖੇ ਹੋਏ ਆ। ਬਾਕੀ ਬਾਈਆਂ ਕੋਲ ਜੀ ਇਹ ਨੈਸਲੇ ਦੇ ਡੇਅਰੀ ਵੀ ਹੈਗੀ ਆ ਜੀ।
ਡੇਰੀ
ਤੇ ਇੱਕ ਸਪੈਸ਼ਲ ਬੇਨਤੀ ਹੈ ਕਿ ਬੱਚਾ ਨਹੀਂ ਬਾਈ ਕਹਿੰਦਾ ਨਾਲ ਦੇਣਾ, ਆਪਾਂ ਬੱਚਾ ਨਹੀਂ ਨਾਲ ਦੇਣਾ, ਸਿਰਫ ਗਾਂ ਹੀ ਦੇਣੀ ਆ, ਕਿਉਂਕਿ ਸੀਮਨ ਮਾਲਕਾਂ ਨੇ ਸੈਕਸਡ ਲਵਾਇਆ ਸੀ।
ਪੈਪ ਕੋ ਲੱਗੀ ਜਾਂਦਾ।
ਇਹ ਬੱਚਾ ਤੁਹਾਨੂੰ ਤਾਂ ਦਿਖਾ ਰਹੇ ਆ ਤਾਂ ਕਿ ਤੁਹਾਨੂੰ ਅੰਦਾਜ਼ਾ ਹੋ ਜੇ ਬਈ ਕਿੰਨੇ ਕੁ ਸਮੇਂ ਦੀ ਸੂਈ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਸੁਰਿੰਦਰ ਸਿੰਘ ਆ, ਆਪਣੇ ਥਾਣਾ ਮੇਰ ਸਿੰਘ, ਪਿੰਡ ਮੇਸਰੀ ਸੰਧੂਆ, ਤਹਿਸੀਲ ਡਿਸਟ੍ਰਿਕਟ ਮੋਗਾ ਤੇ ਖਖਰਾਣਾ ਰੋਡ ਤੇ ਨੈਸ਼ਨਲ ਡੇਅਰੀ ਦਾ ਸੈਂਟਰ ਹੈ।
ਠੀਕ ਆ ਜੀ। ਆਪਣਾ ਘਰ ਕਿਹੜੇ ਰਾਹ ਤੇ ਰਹਿ ਜਾਂਦਾ ਜੀ? ਖਖਰਾਣਾ ਰੋਡ ਤੇ। ਠੀਕ ਹੈ ਜੀ, ਠੀਕ ਹੈ। ਨੈਸਲੇ ਡੇਅਰੀ ਦਾ ਆਪਣੇ ਕੋਲ ਕਿੰਨਾ ਕੁ ਸਮਾਂ ਹੋ ਗਿਆ ਕੰਮ ਕਰਦੇ ਨੂੰ ਜੀ ਦੁੱਧ?
ਸਾਨੂੰ ਡੇਅਰੀ ਪਸ਼ੂਆਂ ਦਾ 40 ਸਾਲ ਹੋ ਗਏ,
ਹਾਂਜੀ, ਠੀਕ ਹੈ ਵੀਰੇ। ਜਾਣੀ ਉਹ ਸੈਂਟਰ ਕਦੋਂ ਲਿਆ ਸੀਗਾ ਜੀ?
ਸੈਂਟਰ ਨੂੰ ਹੋ ਗਏ 35 ਸਾਲ ਲਏ।
35 ਸਾਲ ਲਏ ਨੂੰ ਹੋ ਗਏ। ਠੀਕ ਹੈ ਵੀਰੇ। ਜਿਹੜੀ ਆਪਣੀ ਗਾਂ ਵਿਕਾਊ ਕੀਤੀ ਆ, ਸੂਆ ਕਿੰਨਵਾਂ ਸੂਈ ਹੈ ਜੀ?
ਤੇ ਇਹ ਚੌਥੇ ਸੂਏ ਸੂਈ ਹੈ।
ਸੂਈ ਹੋਈ ਹੈ ਜੀ।
ਹਾਂ, ਸਮਾਂ ਇਹਨੂੰ 2 ਮਹੀਨੇ 4 ਦਿਨ ਹੋਏ ਅੱਜ, 4 ਦਿਨ।
ਸਮਾਂ ਕਿੰਨਾ ਹੋ ਗਿਆ ਸੂਈ ਨੂੰ? 2 ਮਹੀਨੇ ਤੇ 4 ਦਿਨ ਡੇਟ ਲਿਖੀ ਪਈ ਆ। ਆ ਇਹਦਾ ਬੱਚਾ ਪਰ ਦੇਣਾ ਨਹੀਂ।
ਹਾਂ, ਬੱਚਾ ਹੈ, ਬੱਚੇ ਸੀਮਨ ਸਪੈਸ਼ਲ ਭਰਾਇਆ ਸੀ ਅਸੀਂ,
ਠੀਕ ਆ, ਪਰ ਬੱਚਾ ਵੀਰੇ ਦੇਣਾ ਨਹੀਂਗਾ, ਬੱਚੇ ਤੋਂ ਬਿਨਾਂ ਹੀ ਮਿਲਦੀ ਆ ਜੀ ਇਹ।
ਦੇਣਾ ਨਹੀਂ। ਹਾਂ, ਬੱਚੇ ਤੋਂ ਬਿਨਾਂ ਮਸ਼ੀਨ ਲਾ ਕੇ ਚੋਣੀ ਅਸੀਂ, ਕੋਈ ਦੋ ਡੰਗ ਚੋ ਕੇ ਦੇਖ ਜੇ ਅਗਲਾ, ਆਪਦੀ ਤਸੱਲੀ ਕਰਕੇ ਲੈ ਜਾਵੇ।
ਠੀਕ ਆ ਜੀ, ਠੀਕ ਆ ਜੀ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਇਹਦਾ 17 ਲੀਟਰ ਮਸ਼ੀਨ ਨਾਲ, ਅਸੀਂ 16 ਹੀ ਦੱਸ ਦੇਣਾ।
16 ਮਣ। ਕਈ ਵਾਰ ਹੱਥ ਦਾ ਮਾੜਾ ਮੋਟਾ ਕਰ ਜਾਂਦਾ, ਅੱਗਾ ਪਿੱਛਾ ਕਰ ਜਾਂਦਾ।
ਹਾਂ, 16 ਮੰਨ ਕੇ ਕਈ ਵਾਰ ਇੱਕ ਦਿਨ ਪਹੂ ਅੱਗਾ ਪਿੱਛਾ ਕਰ ਜਾਂਦਾ ਘਰ ਜਾ ਕੇ। 16 ਲੀਟਰ ਦਾ ਤੇ 17 ਲੀਟਰ ਹੀ ਚੋ ਰਿਹਾ ਅੱਜ ਦਾ ਡਨ ਹੈ।
ਥਣਾ ਦੀ ਡੰਨ ਆ ਜੀ। ਤੇ ਵੀਰੇ ਸੱਜਰ ਨੇ ਕਿੰਨਾ ਦੁੱਧ ਪਾਇਆ ਜੀ ਇਹਨੇ?
ਸਾਰਾ ਸਭ ਦੇ ਨੇ 22 ਕਿਲੋ ਦੁੱਧ ਹੈ, 22 ਲੀਟਰ ਪੂਰਾ,
22 ਕਿਲੋ ਚੋਇਆ। ਤੋੜ ਕੇ ਦਿਖਾ ਦਿਓ ਜੀ।
22 ਲੀਟਰ ਪੂਰਾ ਚੋਇਆ।
ਠੀਕ ਆ ਜੀ। ਟੌਪ ਬਰੀਡ ਆ ਜੀ ਜਰਸੀ, ਬੱਚਾ ਵੀ ਟੌਪ ਦਾ, ਪਰ ਨਾਟ ਫੋਰ ਸੇਲ ਆ ਬੱਚਾ ਜੀ। ਸੂਆ ਚੌਥਾ ਸੂਈ ਆ ਜੀ, 2 ਮਹੀਨੇ ਤੇ 4 ਦਿਨ ਬਾਈ ਕਹਿੰਦਾ ਪੂਰੇ ਦਿਨ ਹੋ ਗਏ ਲਿਖੇ ਹੋਏ ਆ ਜੀ, ਸੂਈ ਨੂੰ ਸਮਾਂ ਹੋ ਗਿਆ ਜੀ।
ਹਾਂ, ਪੂਰੇ ਲਿਖੇ ਆ ਸਾਡੇ
ਸੱਜਰ ਦਾ 22 ਲੀਟਰ ਦਾ ਰਿਕਾਰਡ ਆ ਜੀ। ਜਿਹੜਾ ਅੱਜ ਦੁੱਧ ਆ ਜੀ ਉਹ 17 ਲੀਟਰ ਜੋਕ ਕੇ ਲੈ ਜੇ, ਤੁਸੀਂ 16 ਹੀ ਮੰਨ ਕੇ ਆ ਜਾਓ ਜੀ।
ਪਰ
ਥਣਾ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ। ਥੋੜਾ ਜਿਹਾ ਕੈਮਰੇ ਤੋਂ ਡਰੂ ਜੀ। ਬਾਕੀ ਕੱਦ ਕਾਠ ਚੰਗਾ ਆ ਜਾਂਦਾ, ਬੇਲ ਬਹੁਤ ਆ ਜੀ, ਹਾਈਟ ਵਜਨ ਪੂਰਾ ਚੰਗਾ ਜੀ।
ਐਨੂੰ ਐ ਤੋਂ
ਬਰੀਡ ਦੇ ਪੱਖ ਤੋਂ ਚੰਗੀ ਆ, ਜਿਹੋ ਜਿਹਾ ਮਰਜ਼ੀ ਜਰਸੀ ਦਾ ਸੀਮਨ ਲਵਾ ਲਿਓ ਜੀ, ਟੌਪ ਦਾ ਬੱਚਾ ਦੇਊਗੀ। ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਪਸ਼ੂ ਬਾਈ ਦੇ ਸ਼ੌਂਕ ਨਾਲ ਹੀ ਰੱਖੇ ਹੋਏ ਆ ਤੇ ਸਾਰੇ ਚੰਗੀ ਬਰੀਡ ਦੇ ਹੀ ਆ। ਬਾ ਕੋਈ ਗੱਲ ਨਹੀਂ ਵੀਰੇ, ਮੋੜ ਲਈ।
ਸਾਰੇ ਪਸ਼ੂ ਘਰ ਦੇ ਸਾਡੇ।
ਠੀਕ ਆ ਜੀ। ਆ ਖੁਦ ਦੀ ਬਰੀਡ ਹੀ ਤਿਆਰ ਕਰ ਰਹੇ ਆ ਜੀ।
ਹਾਂ ਸਰ, ਘਰ ਦੇ।
ਠੀਕ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰੂਗਾ, ਕੋਈ ਗੱਲ ਨਹੀਂ ਵੀਰੇ। ਤੇ ਡਿਮਾਂਡ ਇਹਦੀ ਲੈਣ ਦੇਣ ਵਾਲੀ ਕੀ ਰਹਿਣ ਵਾਲੀ ਹੈ ਜੀ?
ਖਿੱਚ ਲਾ। 45,000 ਉੱਕਾ ਪੱਕਾ ਲੈਣਾ, ਲੈਣਾ ਹੀ ਲੈਣਾ।
ਲੈਣਾ ਹੀ ਆ।
ਉਹ ਡਿਮਾਂਡ ਮੰਗੇ 50,000।
ਠੀਕ ਆ ਜੀ। ਉਹਦਾ ਕੀ ਫਾਇਦਾ ਜੀ, ਐਵੇਂ ਆਪਾਂ ਵੱਧ ਮੰਗੀ ਜਾ ਕੇ।
ਹਾਂ ਹਾਂ, ਮੈਂ ਮੁੱਲ ਨਹੀਂ ਕਰਨਾ ਸੀ।
ਬੰਨ ਦਿਓ ਜੀ, ਬੰਨ ਦਿਓ, ਅੰਦਰ ਬੰਨ ਦਿਓ ਜੀ। 45,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ ਜੀ।
ਹਾਂ,
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।
ਨੰਬਰ।